ਅਕਾਲ ਜੀ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਨਸ਼ਿਆਂ ਦਾ ਯੁੱਧ, ਨਸ਼ਿਆਂ ਨੂੰ ਲੈ ਕੇ ਜਿਹੜਾ ਪ੍ਰਸ਼ਾਸਨ ਆ ਪੱਬਾਂ ਭਾਰ ਹੋਇਆ ਪਿਆ। ਵੱਖ-ਵੱਖ ਥਾਈਂ ਸੈਮੀਨਾਰ ਲੱਗੇ ਜਾ ਰਹੇ ਨੇ। ਕਈ ਥਾਂ ਤੇ ਪੀਲਾ ਪੰਜਾ ਵੀ ਚੱਲਿਆ, ਜਿਨ੍ਹਾਂ ਨੇ 2 ਨੰਬਰ ਦੇ ਵਿੱਚ ਜਾਇਦਾਦਾਂ ਬਣਾਈਆਂ ਨੇ, ਕੋਠੀਆਂ ਨੇ। ਪਰ ਐਸੇ ਤਹਿਤ, ਨਸ਼ਿਆਂ ਦੇ ਤਹਿਤ ਅੱਜ ਸਰਕਾਰੀ ਕਾਲਜ ਜੀਰਾ ਸਨੇਰ ਰੋਡ ਤੇ ਆ, ਅਸੀਂ ਉੱਥੇ ਖੜੇ ਹਾਂ। ਅੱਜ ਐਸਐਸਪੀ ਫਿਰੋਜ਼ਪੁਰ ਵਿਸ਼ੇਸ਼ ਤੌਰ ਤੇ ਇੱਥੇ ਸੈਮੀਨਾਰ ਲਾਉਣ ਆਏ ਨੇ। ਗੱਲਬਾਤ ਕਰਾਂਗੇ ਐਸਐਸਪੀ ਸਾਹਿਬ ਨਾਲ।
ਅੱਜ ਇੱਥੇ ਸਰਕਾਰੀ ਕਾਲਜ ਜੀਰਾ ਦੇ ਵਿੱਚ ਮੈਂ ਇੱਥੇ ਆਇਆ ਤੇ ਸਾਡਾ ਸੰਪਰਕ ਪ੍ਰੋਗਰਾਮ ਹੈ, ਜਿਸ ਦੌਰਾਨ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਮਾਨਯੋਗ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੀ ਇੱਕ ਬਹੁਤ ਹੀ ਵੱਡੇ ਲੈਵਲ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਸੰਪਰਕ ਪ੍ਰੋਗਰਾਮ ਹੈ, ਜਿਸ ਤਹਿਤ ਅਸੀਂ ਬੱਚਿਆਂ ਦੇ ਨਾਲ, ਆਮ ਜਨਤਾ ਦੇ ਨਾਲ, ਸਾਰਿਆਂ ਦੇ ਨਾਲ ਮਿਲ ਕੇ ਜਿਹੜੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਤੇ ਜਿਹੜੇ ਇਸ ਸੰਬੰਧੀ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਸੰਬੰਧੀ ਚਰਚਾ ਤੇ ਉਹਨਾਂ ਦੇ ਨਾਲ ਅਵੇਅਰਨੈਸ ਕ੍ਰੀਏਟ ਕਰਨ ਸੰਬੰਧੀ ਅਸੀਂ ਐਕਟੀਵਿਟੀਜ਼ ਕਰ ਰਹੇ ਹਾਂ। ਅੱਜ ਇੱਥੇ ਸਰਕਾਰੀ ਕਾਲਜ ਜੀਰਾ ਦੇ ਵਿੱਚ ਆ ਕੇ ਬੜਾ ਵਧੀਆ ਲੱਗਿਆ। ਇੱਥੇ ਸਾਰੇ ਬੱਚੇ ਪੂਰੇ ਮੋਟੀਵੇਟਿਡ ਸੀਗੇ ਤੇ ਵੈਲ ਇਨਫਾਰਮਡ ਹੈ। ਤੇ ਹੁਣ ਕੁਝ ਜਿਹੜੀਆਂ ਅਸੀਂ ਗੱਲਾਂ ਸਾਂਝੀਆਂ ਕੀਤੀਆਂ ਵੀ ਜਿਵੇਂ ਕਿ ਆਪਾਂ ਜਿਹੜਾ ਨਸ਼ਿਆਂ ਦਾ ਕਲੰਕ ਹੈ, ਆਪਣੇ ਵੀ ਯੂਥ ਨੂੰ ਇਹ ਸ਼ੋਅ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਯੂਥ ਜਿਹੜਾ ਨਸ਼ਿਆਂ ਦੇ ਵਿੱਚ ਗ੍ਰਸਤ ਹੈ। ਅਜਿਹੀ ਗੱਲ ਨਹੀਂ ਹੈ। ਇੱਥੇ ਸਾਰੇ ਬੱਚੇ ਬਹੁਤ ਹੀ ਹੈਲਦੀ ਤੇ ਬੜੇ ਸਪੋਰਟਸ ਵਿੱਚ ਪਾਰਟੀਸਪੇਟ ਕਰਨ ਵਾਲੇ, ਬਾਕੀ ਪੜ੍ਹਾਈ ਦੇ ਵਿੱਚ ਚੰਗੇ ਮੱਲਾਂ ਮਾਰਨ ਵਾਲੇ ਸਾਰੇ ਬੱਚੇ ਆ। ਤੇ ਸਾਰੇ ਬੱਚਿਆਂ ਨੇ ਇੱਥੇ ਯਕੀਨ ਦਵਾਇਆ ਵੀ ਅਸੀਂ ਨਾ ਸਿਰਫ ਖੁਦ ਇਸ ਨਸ਼ਿਆਂ ਦੀ ਅਲਾਮਤ ਤੋਂ ਦੂਰ ਰਵਾਂਗੇ, ਬਲਕਿ ਅਸੀਂ ਆਮ ਲੋਕਾਂ 'ਚ, ਆਪਣੇ ਮੁਹੱਲੇ 'ਚ, ਏਰੀਏ ਦੇ ਵਿੱਚ ਇਹਦੀ ਅਵੇਅਰਨੈਸ ਕ੍ਰੀਏਟ ਕਰਨਗੇ ਤਾਂ ਕਿ ਜਿਹੜੇ ਨਸ਼ਿਆਂ 'ਚ ਗ੍ਰਸਤ ਆ, ਉਹਨਾਂ ਨੂੰ ਨਸ਼ਿਆਂ 'ਚੋਂ ਹਟਾਇਆ ਜਾਵੇ ਤੇ ਨਵੇਂ ਕੋਈ ਨਸ਼ਿਆਂ ਵੱਲ ਨਾ ਜਾਣ।
ਨੂੰ ਲੈ ਕੇ ਜਿਹੜਾ ਪ੍ਰਸ਼ਾਸਨ ਆ ਵੱਖ-ਵੱਖ ਥਾਂ ਸੈਮੀਨਾਰ ਲਾ ਰਿਹਾ, ਸਕੂਲ ਹੋਣ ਭਲਾਂ ਦੀ ਉਹ ਕਾਲਜ ਹੋਣ। ਗੱਲਬਾਤ ਕਰਾਂਗੇ, ਅਸੀਂ ਸਨੇਰ ਕਾਲਜ ਜੀਰਾ ਦੇ ਵਿੱਚ ਖੜੇ ਆ। ਜੀਰਾ ਕਾਲਜ ਆ ਜਿਹੜਾ ਸਰਕਾਰੀ, ਸਾਡੇ ਨਾਲ ਸਟੂਡੈਂਟ ਆ, ਜਿਹੜੇ ਬੱਚੇ ਆ ਪੜ੍ਹਦੇ ਨੇ ਇੱਥੋਂ ਦੇ। ਇਧਰਲੇ ਪਾਸੇ ਮੁੰਡੇ ਨੇ, ਇਧਰਲੇ ਪਾਸੇ ਕੁੜੀਆਂ ਨੇ। ਅੱਜ ਸੈਮੀਨਾਰ ਦੇ ਵਿੱਚ ਕੀ ਗੱਲ ਹੋਈ ਆ, ਕਿੱਦਾਂ ਦਾ ਲੱਗਿਆ ਇਹਨਾਂ ਨੂੰ ਐਸਐਸਪੀ ਸਾਹਿਬ ਦਾ?
ਤੇ ਜਿਹੜੇ ਸਾਡੇ ਅੱਜ ਐਸਐਸਪੀ ਸਾਹਿਬ ਭੁਪਿੰਦਰ ਸਿੰਘ ਆਏ ਸੀਗੇ, ਉਹਨਾਂ ਨੇ ਸਾਨੂੰ ਨਸ਼ਿਆਂ ਬਾਰੇ ਅਵੇਅਰ ਕੀਤਾ, ਜੋ ਕਿ ਉਹਨਾਂ ਦਾ ਇੱਕ ਬਹੁਤ ਵਧੀਆ ਉਪਰਾਲਾ ਸੀਗਾ। ਕਹਿੰਦੇ ਆ ਨਾ ਕਿ ਸਾਰੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਉਸੇ ਤਰ੍ਹਾਂ ਕਿ ਵੀ ਸਾਡੇ ਕਾਲਜ ਚੋਂ ਵੀ, ਸਾਡੇ ਫਰੈਂਡ ਸਰਕਲ ਚੋਂ ਵੀ ਕੋਈ ਵੀ ਜਿਹੜਾ ਫਰੈਂਡ ਆ ਸਾਡਾ, ਕੋਈ ਨਸ਼ਾ ਨਹੀਂ ਕਰਦਾ।
ਹਾਂ, ਲੱਗਦਾ ਹੈ ਅੱਜ ਕੱਲ ਕਹਿੰਦੇ ਨੇ ਕੁੜੀਆਂ ਵੀ ਬਹੁਤ ਨਸ਼ਾ ਕਰਦੀਆਂ ਨੇ। ਕੀ ਲੱਗਦਾ ਤੁਹਾਨੂੰ ਵੀ ਕੁੜੀਆਂ ਨਸ਼ਾ ਕਰਦੀਆਂ ਕਿ ਕੀ ਆ?
ਅੱਜ ਕੱਲ ਕੁੜੀਆਂ ਵੈਸੇ ਕਰਦੀਆਂ ਤੇ ਨਹੀਂ ਆ, ਪਰ ਕਹਿ ਸਕਦੇ ਜਿਵੇਂ ਵੱਡੇ ਵੱਡੇ ਕਾਲਜਾਂ 'ਚ ਜਾਂ ਹਨਾ ਕਿਤੇ ਵੱਡੇ ਵੱਡੇ ਇੰਡਸਟਰੀ ਜਾਂ ਤੇ ਜਾਂ ਯੂਨੀਵਰਸਿਟੀ ਤੇ ਨਾ ਕਈ ਕਰ ਸਕਦੇ, ਜਿਵੇਂ ਪਾਰਟੀਆਂ ਵਿੱਚ ਕਰ ਦਿੰਦੇ ਰਾਤ ਨੂੰ। ਪਰ ਨਹੀਂ, ਮੈਂ ਤਾਂ ਕਹਿੰਦੀ ਆ ਕਿ ਕੁੜੀਆਂ ਨੂੰ ਨਹੀਂ ਕਰਨਾ ਚਾਹੀਦਾ।
ਇਸ ਲਈ ਸਾਨੂੰ ਇਹ ਵੀ ਜ਼ਰੂਰੀ ਹੈ ਕਿ ਅਸੀਂ ਆਪਦੇ ਲਈ ਆਵਾਜ਼ ਉਠਾਈਏ ਕਿ ਅਸੀਂ ਨਹੀਂ ਕਰਦੇ, ਤੇ ਇਹ ਦੂਜਿਆਂ ਨੂੰ ਮੋਟੀਵੇਟ ਵੀ ਕਰੀਏ ਕਿ ਹਾਂ, ਜੇ ਤੁਸੀਂ ਕਰਦੇ ਹੋ ਤਾਂ ਨਹੀਂ, ਇਹ ਤੁਹਾਡੇ ਲਈ ਚੰਗਾ ਨਹੀਂ ਹੈ।
ਕਈ ਵਾਰੀ ਲੋਕ ਕਹਿ ਦਿੰਦੇ ਨੇ, ਤੁਸੀਂ ਵੀ ਟੀਚਰ ਹੋ, ਅਧਿਆਪਕ ਹੋ, ਕਾਲਜ ਦੇ ਵਿੱਚ ਪੜ੍ਹਾਉਂਦੇ, ਕਿ ਯਾਰ ਟੀਚਰਾਂ ਦਾ ਬੜਾ ਹੁੰਦਾ ਵਾ ਯੋਗਦਾਨ ਜਿਹਾ ਵੀ, ਜਾਂ ਟੀਚਰ ਕੁਝ ਕਹਿੰਦੇ ਨਹੀਂ ਅਗਲੇ ਨੂੰ, ਨੌਜਵਾਨ ਨਸ਼ਾ ਕਰਕੇ ਆ ਜਾਂਦੇ, ਕੁੜੀਆਂ ਨਸ਼ਾ ਕਰਦੀਆਂ ਨੇ। ਕੀ ਲੱਗਦਾ ਕਿ ਟੀਚਰਾਂ ਦਾ ਨਾਮ ਹੀ ਬਦਨਾਮ ਹੁੰਦਾ ਹੈ?
ਦੇਖੋ ਜੀ, ਜੋ ਬਾਹਰੀ ਗੱਲਾਂ ਨੇ ਤੇ ਜੋ ਗਰਾਊਂਡ ਰਿਐਲਿਟੀ ਆ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਜਿੰਨਾ ਚਿਰ ਤੁਸੀਂ ਜ਼ਮੀਨੀ ਪੱਧਰ ਤੇ ਜਾ ਕੇ ਹਕੀਕਤ ਚੈੱਕ ਨਹੀਂ ਕਰਦੇ, ਓਨਾ ਚਿਰ ਤੁਹਾਨੂੰ ਅਸਲੀਅਤ ਦਾ ਪਤਾ ਨਹੀਂ ਲੱਗਦਾ। ਤੁਸੀਂ ਅੱਜ ਵੀ ਦੇਖਿਆ ਹੋਊਗਾ ਫੰਕਸ਼ਨ ਦੇ ਵਿੱਚ ਐਸਐਸਪੀ ਸਾਹਿਬ ਨੇ ਸਪੈਸ਼ਲੀ ਉਹ ਜੋ ਆਪਣਾ ਡਾਟਾ ਲਈ ਫਿਰਦੇ ਨੇ ਜਾਂ ਡਾਟਾ ਜੋ ਕਿਤਾਬਾਂ ਦੇ ਵਿੱਚ ਜਾਂ ਆਪਾਂ ਨੂੰ ਆਰਟੀਕਲ ਦੇ ਵਿੱਚ ਵੇਖਣ ਨੂੰ ਮਿਲਦਾ, ਉਹਦਾ ਦੂਰ ਦੂਰ ਤੱਕ ਧਰਾਤਲ ਨਾਲ ਕੋਈ ਵਾਸਤਾ ਨਹੀਂ ਹੁੰਦਾ। ਸੋ ਰਿਐਲਿਟੀ ਦੇ ਵਿੱਚ ਤੇ ਜੋ ਅਫਵਾਹਾਂ ਹੁੰਦੀਆਂ ਨੇ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਲੱਗਿਆ ਤੁਹਾਨੂੰ?
ਸਰ, ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਵੀ ਉਹਨਾਂ ਨੂੰ ਮਤਲਬ ਸਾਡੇ ਕਾਲਜ ਆਉਣ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਸਾਨੂੰ ਨਸ਼ਾ ਬਾਰੇ ਅਵੇਅਰ ਕੀਤਾ।
ਨੇ ਬਹੁਤ ਵਧੀਆ ਗੱਲ ਮੈਨੂੰ ਜੋ ਲੱਗੀ, ਪਰਸਨਲੀ ਵਧੀਆ ਲੱਗੀ, ਕਿ ਉਹ ਕਹਿੰਦੇ ਕਿ ਹਾਂ ਵੀ ਜਦੋਂ ਸਾਡੇ ਮੂਹਰੇ ਕੋਈ ਪੇਰੈਂਟਸ ਮਿਹਨਤ ਕਰਦਾ ਹੈ, ਉਹ ਦਰਖਾਸਤਾਂ ਚੱਕੀ ਫਿਰਦੇ, ਉਹ ਲਈ ਫਿਰਦੇ, ਹੱਥ ਕੰਬਦੇ ਉਹਨਾਂ ਦੇ। ਮਤਲਬ ਵੀ ਉਹ ਚੀਜ਼ ਮੈਨੂੰ ਵੀ ਬਹੁਤ ਫੀਲ ਹੋਈ ਕਿ ਵੀ ਹਾਂ, ਗਲਤੀ ਬੱਚਿਆਂ ਦੀ ਹੁੰਦੀ ਹੈ, ਤਰਲੇ ਮਿੰਨਤਾਂ ਮਾਂ ਪਿਓ ਕੱਢਦਾ ਫਿਰਦਾ।
ਜਿਹੜਾ ਪ੍ਰਸ਼ਾਸਨ ਦਾ ਉਪਰਾਲਾ, ਕੀ ਕਹਿਣਾ ਚਾਹੁੰਦੇ?
ਮੈਂ ਮਤਲਬ ਬਹੁਤ ਜ਼ਿਆਦਾ ਧੰਨਵਾਦੀ ਹੈਗੀ ਆ ਤੇ ਸਾਡੇ ਮੈਮ ਦੇ ਵੀ, ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਆਉਣ ਦਾ ਦਿੱਤਾ ਚਾਂਸ ਤੇ ਸਾਡੇ ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਅਵੇਅਰ ਕਰਕੇ ਗਏ।